ਮੇਰੇ ਗੁਰੂ ਬਾਬਾ ਜੀ ਦੀ ਬਾਣੀ ਕਹਿੰਦੀ ਹੈ,
ਮੇਰੇ ਗੁਰੂ ਬਾਬਾ ਜੀ ਦੀ ਬਾਣੀ ਕਹਿੰਦੀ ਹੈ,
ਜੋ ਸਤਿਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ, ਹਾਂ ਤ੍ਰਿਗ ਜੀਵਾਸ।
ਜੋ ਸਤਿਗੁਰ ਸਰਨ ਸੰਗਤ ਨਹੀਂ ਆਏ ਜੀਵੇ ਹਾਂ ਜੀਵਾਸ।
ਜਿਹੜਾ ਗੁਰੂ ਦੀ ਸੰਗਤ ਦੇ ਵਿੱਚ ਚੱਲ ਕੇ ਨਹੀਂ ਆਉਂਦਾ, ਗੁਰੂ ਦੀ ਬਾਣੀ ਨਹੀਂ ਪੜ੍ਹਦਾ, ਗੁਰੂ ਤੇ ਵਿਸ਼ਵਾਸ ਆਸ ਭਰੋਸਾ ਨਹੀਂ ਰੱਖਦਾ,
ਜਿਹੜਾ ਗੁਰੂ ਦੀ ਸੰਗਤ ਦੇ ਵਿੱਚ ਚੱਲ ਕੇ ਨਹੀਂ ਆਉਂਦਾ, ਗੁਰੂ ਦੀ ਬਾਣੀ ਨਹੀਂ ਪੜ੍ਹਦਾ, ਗੁਰੂ ਤੇ ਵਿਸ਼ਵਾਸ ਆਸ ਭਰੋਸਾ ਨਹੀਂ ਰੱਖਦਾ,
ਤੇ ਉਹਦੇ ਜਨਮ ਨੂੰ ਧਿਰਕਾਰਾਂ ਨੇ ਫਿੱਟ ਲਾਨਤਾਂ ਤੇਰੇ ਜੰਮਣ ਦੇ ਤੈਂ ਤੇ ਆਪਣੀ ਮਾਂ ਦੀ ਕੁੱਖ ਨੂੰ ਵੀ ਮੈਲੀ ਕਰ ਦਿੱਤਾ, ਦਾਗ ਲਾ ਦਿੱਤਾ।
ਤੇ ਉਹਦੇ ਜਨਮ ਨੂੰ ਧਿਰਕਾਰਾਂ ਨੇ ਫਿੱਟ ਲਾਨਤਾਂ ਤੇ ਜੰਮਣ ਦੇ ਤੇ ਆਪਣੀ ਮਾਂ ਦੀ ਕੁੱਖ ਨੂੰ ਵੀ ਮੈਲੀ ਕਰ ਦਿੱਤਾ, ਦਾਗ ਲਾ ਦਿੱਤਾ।
ਇਦੋਂ ਤਾਂ ਤੂੰ ਜੰਮਦਾ ਹੀ ਨਾ।
ਜੰਮਦਾ ਹੀ ਨਾ।
ਮਨੁੱਖਾ ਜਾਮਾ ਮਿਲਿਆ ਹੈ, ਤੇਰਾ ਜਨਮ ਹੋਇਆ ਹੈ ਰੱਬ ਦੀ ਬੰਦਗੀ ਕਰਨ ਵਾਸਤੇ, ਰੱਬ ਦੀ ਭਗਤੀ ਕਰਨ ਵਾਸਤੇ, ਵਾਹਿਗੁਰੂ ਜੀ ਦੇ ਮਿਲਾਪ ਵਾਸਤੇ।
ਮਨੁੱਖਾ ਜਾਮਾ ਮਿਲਿਆ, ਜਨਮ ਹੋਇਆ ਹੈ ਰੱਬ ਦੀ ਬੰਦਗੀ ਕਰਨ ਵਾਸਤੇ, ਰੱਬ ਦੀ ਭਗਤੀ ਕਰਨ ਵਾਸਤੇ, ਵਾਹਿਗੁਰੂ ਜੀ ਦੇ ਮਿਲਾਪ ਵਾਸਤੇ।
ਪ੍ਰਭ ਮਿਲਣਾ ਕਾ ਚਾਓ,
ਮਿਲਣਾ ਕਾ ਚਾਓ,
ਪ੍ਰਭੂ ਦੇ ਮਿਲਾਪ ਵਾਸਤੇ।
ਪ੍ਰਭੂ ਦੇ ਮਿਲਾਪ ਵਾਸਤੇ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਬਰੀਆ।
ਗੋਬਿੰਦ ਗੋ ਪ੍ਰਥਮੀ ਬਿੰਦ ਵੇਣੇ ਪਾਲਣ ਵਾਲਾ ਗੋਬਿੰਦ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ ਹੈ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਰਿਜ਼ਕ ਦੇਣ ਵਾਲਾ ਹੈ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਸੰਭਾਲਣ ਵਾਲਾ ਹੈ, ਉਹ ਗੋਬਿੰਦ ਪਰਮਾਤਮਾ ਦੀ ਕਦੇ ਤਾਂ ਬੰਦਗੀ ਨਹੀਂ ਕੀਤੀ।
ਗੋਬਿੰਦ ਗੋ ਪ੍ਰਥਮੀ ਬਿੰਦ ਵੇਣੇ ਪਾਲਣ ਵਾਲਾ ਗੋਬਿੰਦ, ਜਿਹੜਾ ਸਾਰੀ ਪਾਲਣ ਵਾਲਾ ਹੈ, ਜਿਹੜਾ ਸਾਰੀ ਦੇਣ ਵਾਲਾ ਹੈ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਵਾਲਾ, ਉਹ ਗੋਬਿੰਦ ਪਰਮਾਤਮਾ ਨੇ ਬੰਦਗੀ ਨਹੀਂ ਕੀਤੀ।
ਕਬੀਰ ਸੂਤਾ ਕਿਆ ਕਰ ਰਿਹਾ ਹੈ?
ਕਬੀਰ ਸੁੱਤਾ ਕਿਆ ਕਰ।
ਜੇ ਇਹਦੇ ਅੱਖਰੀ ਅਰਥ ਕਰ ਲਈਏ ਤੇ ਗੁਰਮੁਖ ਪਿਆਰਿਓ, ਸੁੱਤੇ ਹੋਏ ਦੀ ਗੱਲ ਕਰਦੀ ਹੈ ਗੁਰਬਾਣੀ।
ਜੇ ਅਰਥ ਕਰ ਲਈਏ ਤੇ ਗੁਰਮੁਖ ਪਿਆਰਿਓ, ਸੁੱਤੇ ਹੋਏ ਦੀ ਗੱਲ ਕਰਦੀ ਹੈ ਗੁਰਬਾਣੀ।
ਜੇ ਥੋੜ੍ਹਾ ਜਿਹਾ ਇਹਦੀ ਗਹਿਰਾਈ ਡੂੰਘਾਈ 'ਚ ਚਲੇ ਜਾਈਏ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕੁਝ ਹੋਰ ਵੀ ਕਹਿੰਦੀ ਹੈ।
ਥੋੜਾ ਜਿਹਾ ਗਹਿਰਾਈ ਡੂੰਘਾਈ ਚਲੇ ਜਾਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੋਰ ਵੀ ਕਹਿੰਦੀ ਹੈ।
ਜਿਹੜੇ ਸਾਡੇ ਵਰਗੇ ਘਮੰਡ ਦੇ ਵਿੱਚ,
ਜਿਹੜੇ ਸਾਡੇ ਵਰਗੇ ਘਮੰਡ ਦੇ ਵਿੱਚ,
ਹੰਕਾਰ ਦੇ ਵਿੱਚ, ਮੋਹ ਮਾਇਆ ਦੇ ਨਸ਼ੇ ਦੇ ਵਿੱਚ,
ਹੰਕਾਰ ਦੇ ਵਿੱਚ, ਮੋਹ ਮਾਇਆ ਦੇ ਨਸ਼ੇ ਦੇ ਵਿੱਚ,
ਆਪਣੇ ਸੋਹਣੇ ਰੰਗ ਰੰਗ ਰੂਪ ਦੇ ਵਿੱਚ ਕਈਆਂ ਨੂੰ ਬੜਾ ਮਾਣ ਹੁੰਦਾ ਬਾਬਿਓ, ਕਈਆਂ ਨੂੰ ਬੜਾ ਮਾਣ ਹੁੰਦਾ ਆਪਣੇ ਸੋਹਣੇ ਰੰਗ ਦਾ, ਸੋਹਣੇ ਫੇਸ ਦਾ, ਵੀ ਮੈਂ ਸੋਹਣਾ ਬੜਾ, ਸੁਨੱਖਾ ਬੜਾ, ਮੇਰੇ ਵਰਗਾ ਸੋਹਣਾ ਹੀ ਕੋਈ ਨਹੀਂ।
ਆਪਣੇ ਸੋਹਣੇ ਰੰਗ ਰੂਪ ਦੇ ਕਈਆਂ ਨੂੰ ਬੜਾ ਮਾਣ ਹੁੰਦਾ ਬਾਬਿਓ, ਕਈਆਂ ਨੂੰ ਬੜਾ ਮਾਣ ਹੁੰਦਾ ਸੋਹਣੇ ਰੰਗ ਦਾ, ਸੋਹਣੇ ਫੇਸ ਦਾ, ਸੋਹਣਾ ਬੜਾ, ਸੁਨੱਖਾ ਬੜਾ, ਮੇਰੇ ਵਰਗਾ ਸੋਹਣਾ ਹੀ ਕੋਈ ਨਹੀਂ।
ਕਈਆਂ ਨੂੰ ਬੜਾ ਮਾਣ ਹੁੰਦਾ ਆਪਣੀ ਔਲਾਦ ਤੇ ਵੀ ਮੇਰੀ ਔਲਾਦ ਬੜੀ ਸੋਹਣੀ ਹੈ।
ਕਈਆਂ ਨੂੰ ਬੜਾ ਮਾਣ ਹੁੰਦਾ ਆਪਣੀ ਔਲਾਦ ਤੇ ਵੀ ਮੇਰੀ ਔਲਾਦ ਬੜੀ ਸੋਹਣੀ ਹੈ।
ਨਹੀਂ, ਕਦੇ ਮਾਂ ਨੂੰ ਪੁੱਛ ਕੇ ਵੇਖਿਓ, ਮਾਂ ਦਾ ਪੁੱਤਰ ਕਰੂਪ ਕਿਉਂ ਨਾ ਹੋਵੇ, ਕਾਲਾ ਕਿਉਂ ਨਾ ਹੋਵੇ, ਮਾਂ ਕਦੇ ਇਹ ਗੱਲ ਨਹੀਂ ਕਹਿੰਦੀ ਵੀ ਮੇਰਾ ਪੁੱਤ ਕਰੂਪ ਹੈ ਜਾਂ ਮੇਰਾ ਪੁੱਤ ਕਾਲਾ ਹੈ, ਕਦੇ ਨਹੀਂ ਇਹ ਗੱਲ ਕਹਿੰਦੇ।
ਨਹੀਂ, ਕਦੇ ਮਾਂ ਨੂੰ ਪੁੱਛ ਕੇ ਵੇਖਿਓ, ਮਾਂ ਦਾ ਪੁੱਤਰ ਕਿਉਂ ਨਾ ਹੋਵੇ, ਕਾਲਾ ਕਿਉਂ ਨਾ ਹੋਵੇ, ਮਾਂ ਕਦੇ ਇਹ ਗੱਲ ਨਹੀਂ ਕਹਿੰਦੀ ਵੀ ਮੇਰਾ ਪੁੱਤ ਰੂਪ ਹੈ ਜਾਂ ਮੇਰਾ ਪੁੱਤ ਕਾਲਾ ਹੈ, ਕਦੇ ਨਹੀਂ ਇਹ ਗੱਲ ਕਹਿੰਦੇ।
ਕਿਉਂ?
ਕਿਉਂ?
ਮਾਂ ਨੂੰ ਪੁੱਤਰ ਪਿਆਰੇ ਨੇ, ਮਾਂ ਨੂੰ ਧੀਆਂ ਪਿਆਰੀਆਂ ਨੇ, ਬੱਚੇ ਪਿਆਰੇ ਨੇ, ਮਾਂ ਕਦੇ ਇਹ ਗੱਲ ਨਹੀਂ ਕਹਿੰਦੀ।
ਮਾਂ ਨੂੰ ਪੁੱਤਰ ਪਿਆਰੇ ਨੇ, ਮਾਂ ਨੂੰ ਧੀਆਂ ਪਿਆਰੀਆਂ ਨੇ, ਪਿਆਰੇ ਨੇ, ਮਾਂ ਕਦੇ ਇਹ ਗੱਲ ਨਹੀਂ ਕਹਿੰਦੀ।
ਰਹੋ ਵਿਚਾਰ ਘਮੰਡ ਹੰਕਾਰ ਦੀ ਨੀਂਦ ਦੇ ਵਿੱਚ ਸੁੱਤਾ ਹੋਇਆ।
ਵਿਚਾਰ ਘਮੰਡ ਹੰਕਾਰ ਦੀ ਨੀਂਦ ਦੇ ਵਿੱਚ ਸੁੱਤਾ ਹੋਇਆ,
ਕੋਈ ਕਾਮ ਦੀ ਸੇਜਾ, ਕੋਈ ਕ੍ਰੋਧ ਦੀ ਸੇਜਾ, ਕੋਈ ਹੰਕਾਰ ਦੀ ਸੇਜਾ, ਇਹ ਸੇਜਾ ਤੇ ਵੀ ਬੜੇ ਸੁੱਤੇ ਹੋਏ ਨੇ, ਜਿਨ੍ਹਾਂ ਦੇ ਰੱਬ ਚੇਤੇ ਨਹੀਂ, ਖੁਦਾ ਚੇਤੇ ਨਹੀਂ ਹੈ, ਜਿਹੜੇ ਰੱਬ ਨੂੰ ਟੱਬ ਸਮਝਦੇ ਪਏ ਨੇ।
ਕੋਈ ਕਾਮ ਦੀ ਸੇਜਾ, ਕੋਈ ਕ੍ਰੋਧ ਦੀ ਸੇਜਾ, ਹੰਕਾਰ ਦੀ ਸੇਜਾ, ਇਹ ਸੇਜਾ ਤੇ ਵੀ ਬੜੇ ਸੁੱਤੇ ਹੋਏ, ਰੱਬ ਚੇਤੇ ਨਹੀਂ, ਖੁਦਾ ਚੇਤੇ ਨਹੀਂ, ਜਿਹੜੇ ਰੱਬ ਨੂੰ ਸਭ ਸਮਝਦੇ ਪਏ ਨੇ।
ਜਿਹੜੇ ਕਹਿੰਦੇ ਗੁਰਦੁਆਰੇ ਰੱਖਿਆ ਕੀ ਹੈ, ਜਿਹੜੇ ਕਹਿੰਦੇ ਸੰਗਤ ਦੇ ਵਿੱਚ ਰੱਖਿਆ ਹੀ ਕੀ ਹੈ,
ਜਿਹੜੇ ਕਹਿੰਦੇ ਗੁਰਦੁਆਰੇ ਰੱਖਿਆ ਕੀ ਹੈ, ਜਿਹੜੇ ਕਹਿੰਦੇ ਸੰਗਤ ਦੇ ਵਿੱਚ ਰੱਖਿਆ ਹੀ ਕੀ ਹੈ,
ਜਿਹੜੇ ਕਹਿੰਦੇ ਅੰਮ੍ਰਿਤ ਛਕਣ ਦੇ ਨਾਲ ਕੀ ਹੋ ਜਾਏਗਾ, ਜਿਹੜੇ ਕਹਿੰਦੇ ਰੱਬ ਦਾ ਨਾਮ ਜਪਣ ਦੇ ਨਾਲ ਕੀ ਹੋ ਜਾਏਗਾ, ਜਿਹੜੇ ਇਸ
ਜਿਹੜੇ ਕਹਿੰਦੇ ਛਕਣ ਦੇ ਨਾਲ ਕੀ ਹੋ ਜਾਏਗਾ, ਜਿਹੜੇ ਕਹਿੰਦੇ ਰੱਬ ਦਾ ਨਾਮ ਜਪਣ ਦੇ ਨਾਲ ਕੀ ਹੋ ਜਾਏਗਾ, ਜਿਹੜੇ ਇਸ
ਭਰਮ ਦੀ ਨੀਂਦ ਦੇ ਵਿੱਚ ਸੁੱਤੇ ਹੋਏ ਨੇ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਨੂੰ ਵੀ ਜਗਾਉਂਦੇ ਨੇ।
ਭਰਮ ਦੀ ਨੀਂਦ ਦੇ ਵਿੱਚ ਸੁੱਤੇ ਹੋਏ ਨਾ, ਗੁਰੂ ਗ੍ਰੰਥ ਉਹਨਾਂ ਨੂੰ ਵੀ ਜਗਾਉਂਦੇ।
ਬਲੀ ਕੰਧਾਰੀ ਸੀ, ਹੰਕਾਰ ਦੀ ਨੀਂਦ ਦੇ ਵਿੱਚ ਸੁੱਤਾ ਵਾ, ਮੇਰੇ ਬਾਬੇ ਨਾਨਕ ਨੇ ਜਗਾ ਦਿੱਤਾ।
ਬਲੀ ਹੰਕਾਰ ਦੀ ਨੀਂਦ ਦੇ ਵਿੱਚ ਸੁੱਤਾ ਵਾ, ਮੇਰੇ ਬਾਬੇ ਨਾਨਕ ਨੇ ਜਗਾ ਦਿੱਤਾ।
ਸੱਜਣ ਠੱਗ ਸੀ ਜਿਹੜਾ ਉਹ ਠੱਗੀਆਂ ਮਾਰਦਾ, ਚੋਰੀਆਂ ਕਰਦਾ, ਲੁੱਟਦਾ ਕੁੱਟਦਾ ਸੀ, ਮੇਰੇ ਬਾਬੇ ਨਾਨਕ ਨੇ ਜਗਾ ਦਿੱਤਾ।
ਸੱਜਣ ਠੱਗ ਸੀ ਜਿਹੜਾ ਉਹ ਠੱਗੀਆਂ ਮਾਰਦਾ, ਚੋਰੀਆਂ ਕਰਦਾ, ਲੁੱਟਦਾ ਕੁੱਟਦਾ ਸੀ, ਬਾਬੇ ਨਾਨਕ ਨੇ ਜਗਾ ਦਿੱਤਾ।
ਭੂਮੀਆਂ ਚੋਰ ਚੋਰੀ ਕਰਦਾ ਸੀ, ਸੱਚ ਦੀ ਖੁਰਾਕ ਇੱਕ ਸੱਚ ਦੀ ਪੁੜੀ ਦੇ ਕੇ ਮੇਰੇ ਬਾਬੇ ਨੇ ਜਗਾ ਦਿੱਤਾ, ਇਲਾਜ ਕਰ ਦਿੱਤਾ ਉਹਦਾ।
ਭੂਮੀਆਂ ਚੋਰ ਚੋਰੀ ਕਰਦਾ ਸੀ, ਸੱਚ ਦੀ ਖੁਰਾਕ ਸੱਚ ਦੀ ਪੁੜੀ ਦੇ ਕੇ ਮੇਰੇ ਬਾਬੇ ਨੇ ਜਗਾ ਦਿੱਤਾ, ਇਲਾਜ ਕਰ ਦਿੱਤਾ।
ਕੌਡਾ ਰਾਖਸ਼ ਸੀ ਜਿਹੜਾ ਲੋਕਾਂ ਨੂੰ ਤਲ ਤਲ ਕੇ ਖਾਂਦਾ ਪਿਆ ਸੀ, ਤੇ ਮੇਰੇ ਬਾਬੇ ਨਾਨਕ ਨੇ ਜਗਾ ਦਿੱਤਾ।
ਕੌਡਾ ਰਾਖਸ਼ ਸੀ ਜਿਹੜਾ ਲੋਕਾਂ ਨੂੰ ਤਲ ਤਲ ਕੇ ਖਾਂਦਾ ਪਿਆ ਸੀ, ਤੇ ਮੇਰੇ ਬਾਬੇ ਨਾਨਕ ਨੇ ਜਗਾ ਦਿੱਤਾ।
ਇੱਥੇ ਬੜੇ ਕੌਡੇ ਰਾਖਸ਼ ਨੇ ਜੀ ਅੱਜ ਜਿਹੜੇ ਇੱਕ ਦੂਜੇ ਨੂੰ ਖਾ ਰਹੇ ਨੇ।
ਇੱਥੇ ਬੜੇ ਕੌਡੇ ਰਾਖਸ਼ ਨੇ ਅੱਜ ਜਿਹੜੇ ਇੱਕ ਦੂਜੇ ਨੂੰ ਖਾ ਰਹੇ ਨੇ, ਭਰਾ ਭਰਾ ਨੂੰ ਮਾਰਦਾ ਪਿਆ,
ਭਰਾ ਭਰਾ ਨੂੰ ਮਾਰਦਾ ਪਿਆ ਹੈ, ਪਿਓ ਆਪਣੇ ਪੁੱਤ ਨੂੰ ਮਾਰਦਾ ਪਿਆ ਹੈ, ਭੈਣ ਆਪਣੇ ਭਰਾ ਨੂੰ ਮਾਰਦੀ ਪਈ ਹੈ, ਮਾਂ ਪੁੱਤ ਨੂੰ ਮਾਰਦੀ ਪਈ ਹੈ, ਪੁੱਤ ਮਾਂ ਨੂੰ ਮਾਰਦਾ ਪਿਆ ਹੈ।
ਪਿਓ ਆਪਣੇ ਪੁੱਤ ਨੂੰ ਮਾਰਦਾ ਪਿਆ ਹੈ, ਭੈਣ ਆਪਣੇ ਭਰਾ ਨੂੰ ਮਾਰਦੀ ਪਈ ਹੈ, ਮਾਂ ਪੁੱਤ ਨੂੰ ਮਾਰਦੀ ਪਈ ਹੈ, ਮਾਂ ਨੂੰ ਮਾਰਦਾ ਪਿਆ।
ਇਹ ਕੌਡੇ ਰਾਖਸ਼ ਦੇ ਨਾਲੋਂ ਘੱਟ ਥੋੜ੍ਹੀ ਨੇ।
ਕੌਡੇ ਰਾਖਸ਼ ਦੇ ਨਾਲੋਂ ਘੱਟ ਥੋੜ੍ਹੀ।
ਦੂਜੇ ਦੇ ਖੂਨ ਪਸੀਨੇ ਦੀ ਕਮਾਈ ਨੂੰ ਚੂਸਣਾ, ਲੁੱਟਣਾ, ਕਿਸੇ ਦੀ ਮਿਹਨਤ, ਕਿਸੇ ਦੇ ਹੱਕ ਤੇ ਡਾਕਾ ਮਾਰਨਾ, ਇਹ ਗੁਰਮੁਖ ਪਿਆਰਿਓ ਕੌਡੇ ਰਾਖਸ਼ ਦੇ ਨਾਲੋਂ ਘੱਟ ਥੋੜ੍ਹੀ ਨੇ।
ਦੂਜੇ ਦੇ ਖੂਨ ਪਸੀਨੇ ਦੀ ਕਮਾਈ ਨੂੰ ਚੂਸਣਾ, ਲੁੱਟਣਾ, ਕਿਸੇ ਦੀ ਮਿਹਨਤ, ਕਿਸੇ ਦੇ ਹੱਕ ਤੇ ਡਾਕਾ ਮਾਰਨਾ, ਇਹ ਗੁਰਮੁਖ ਪਿਆਰੇ ਕੌਡੇ ਰਾਖਸ਼ ਦੇ ਨਾਲੋਂ ਘੱਟ ਥੋੜ੍ਹੀ।
ਰਿਸ਼ਵਤਾਂ ਲੈਣੀਆਂ, ਪੈਸੇ ਲੈ ਕੇ ਕੰਮ ਕਰਨਾ, ਕਾਰਜ ਕਰਨਾ,
ਰਿਸ਼ਵਤਾਂ ਲੈਣੀਆਂ, ਪੈਸੇ ਲੈ ਕੇ ਕੰਮ ਕਰਨਾ, ਕਾਰਜ ਕਰਨਾ,
ਤੇ ਮੈਂ ਕਹਿ ਲਵਾਂ ਇਹ ਕੌਡੇ ਰਾਖਸ਼ ਦੇ ਨਾਲੋਂ ਘੱਟ ਨਹੀਂ ਹੈਗੇ।
ਮੈਂ ਕਹਿ ਲਵਾਂ ਇਹ ਕੌਡੇ ਰਾਖਸ਼ ਦੇ ਨਾਲੋਂ ਘੱਟ ਨਹੀਂ ਹੈ।
ਇਹੋ ਜਿਹੇ ਲੋਕਾਂ ਨੂੰ ਮੇਰੇ ਬਾਬੇ ਨਾਨਕ ਨੇ ਜਗਾਇਆ ਜਿਹੜੇ ਦੋ ਨੰਬਰ ਦਾ ਕੰਮ ਕਰਦੇ ਸਨ, ਜਿਵੇਂ ਮਲਕ ਭਾਗੋ।
ਇਹੋ ਜਿਹੇ ਲੋਕਾਂ ਨੂੰ ਮੇਰੇ ਬਾਬੇ ਨਾਨਕ ਨੇ ਜਗਾਇਆ ਜਿਹੜੇ ਦੋ ਨੰਬਰ ਦਾ ਕੰਮ ਕਰਦੇ ਸਨ, ਜਿਵੇਂ ਮਲਕ ਭਾਗੋ।
ਮਲਕ ਭਾਗੋ ਦੋ ਨੰਬਰ ਦਾ ਪੈਸਾ ਜੋੜ ਕੇ ਬ੍ਰਹਮ ਭੋਜ ਕਰਨ ਲੱਗ ਗਿਆ।
ਮਲਕ ਭਾਗੋ ਦੋ ਨੰਬਰ ਦਾ ਪੈਸਾ ਜੋੜ ਕੇ ਬ੍ਰਹਮ ਭੋਜ ਕਰਨ ਲੱਗ ਗਿਆ।
ਮੇਰਾ ਬਾਬਾ ਨਾਨਕ ਕਹਿੰਦਾ, ਓਏ ਬ੍ਰਹਮ ਭੋਜ ਤੇ ਤਿਆਰ ਕਰ ਲਿਆ, ਪਰ ਬ੍ਰਹਮ ਬਿਰਤੀ ਦੇ ਨਾਲ ਨਹੀਂ ਤਿਆਰ ਕੀਤਾ।
ਮੇਰਾ ਬਾਬਾ ਨਾਨਕ ਕਹਿੰਦਾ, ਓਏ ਬ੍ਰਹਮ ਭੋਜ ਤੇ ਤਿਆਰ ਕਰ ਲਿਆ, ਪਰ ਬ੍ਰਹਮ ਦੇ ਨਾਲ ਨਹੀਂ ਤਿਆਰ ਕੀਤਾ।
ਆਖੋ ਸਤਨਾਮ।
ਸਤਨਾਮ।
ਕਿਉਂਕਿ ਬ੍ਰਹਮ ਬਿਰਤੀ ਵੀ ਚਾਹੀਦੀ ਹੈ ਨਾ ਬ੍ਰਹਮ ਭੋਜ ਤਿਆਰ ਕਰਨ ਵਾਸਤੇ।
ਕਿਉਂਕਿ ਬ੍ਰਹਮ ਵੀ ਚਾਹੀਦੀ ਨਾ ਬ੍ਰਹਮ ਭੋਜ ਤਿਆਰ ਕਰਨ ਵਾਸਤੇ।
ਬ੍ਰਹਮ ਭੋਜ ਬ੍ਰਹਮ ਬਿਰਤੀ ਦੇ ਨਾਲ ਤਿਆਰ ਕੀਤਾ ਹੋਇਆ, ਪਰ ਬ੍ਰਹਮ ਬਿਰਤੀ ਵਾਲੇ ਛਕਣ ਵਾਲੇ ਵੀ ਚਾਹੀਦੇ ਨੇ, ਹਜਮ ਵੀ ਉਹਨਾਂ ਦੇ ਆਏਗਾ।
ਬ੍ਰਹਮ ਭੋਜ ਬ੍ਰਹਮ ਬਿਰਤੀ ਦੇ ਨਾਲ ਤਿਆਰ ਕੀਤਾ ਹੋਇਆ, ਪਰ ਬ੍ਰਹਮ ਬਿਰਤੀ ਵਾਲੇ ਛਕਣ ਵਾਲੇ ਵੀ ਚਾਹੀਦੇ, ਹਜਮ ਵੀ ਉਹਨਾਂ ਦੇ ਆਏ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਲਕ ਭਾਗੋ ਦਾ ਪਰਦਾ ਫਾਸ ਕੀਤਾ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਲਕ ਭਾਗੋ ਦਾ ਪਰਦਾ ਫਾਸ਼ ਕੀਤਾ।
ਕਹਿੰਦੇ ਓਏ ਇਹ ਬ੍ਰਹਮ ਭੋਜ ਨਹੀਂ, ਇਹ ਲੋਕਾਂ ਦੇ
ਕਹਿੰਦੇ ਓਏ ਇਹ ਬ੍ਰਹਮ ਭੋਜ ਨਹੀਂ, ਇਹ ਲੋਕਾਂ ਦੇ
ਚੂਸੇ ਹੋਏ ਖੂਨ ਪਸੀਨੇ ਦੀ ਕਮਾਈ, ਮਿਹਨਤ ਤੇ ਡਾਕਾ ਮਾਰਿਆ, ਉਹਨਾਂ ਨੂੰ ਲੁੱਟਿਆ ਕੁੱਟਿਆ, ਉਹਨਾਂ ਦੀਆਂ ਕਿਲਕਾਰੀਆਂ, ਉਹਨਾਂ ਦੀਆਂ ਚੀਕਾਂ ਮੈਨੂੰ ਸੁਣਾਈ ਦਿੰਦੀਆਂ ਪਈਆਂ ਨੇ।
ਚੂਸੇ ਹੋਏ ਖੂਨ ਪਸੀਨੇ ਦੀ ਕਮਾਈ, ਮਿਹਨਤ ਤੇ ਡਾਕਾ ਮਾਰਿਆ, ਉਹਨਾਂ ਨੂੰ ਲੁੱਟਿਆ ਕੁੱਟਿਆ, ਉਹਨਾਂ ਦੀਆਂ ਕਿਲਕਾਰੀਆਂ, ਉਹਨਾਂ ਦੀਆਂ ਚੀਕਾਂ ਮੈਨੂੰ ਸੁਣਾਈ ਦਿੰਦੀਆਂ ਪਈਆਂ।
ਮਲਕ ਕਹਿੰਦਾ, ਮਲਕ ਭਾਗੋ ਕਹਿੰਦਾ, ਬਾਬਾ ਮੈਨੂੰ ਤੇ ਕੁਝ ਸੁਣਦਾ ਨਹੀਂ ਹੈ।
ਮਲਕ ਮਲਕ ਭਾਗੋ ਕਹਿੰਦਾ, ਬਾਬਾ ਮੈਨੂੰ ਤੇ ਕੁਝ ਸੁਣਦਾ ਨਹੀਂ।
ਕਹਿੰਦੇ ਤੈਨੂੰ ਸੁਣੇਗਾ ਵੀ ਕਿਉਂ?
ਕਹਿੰਦੇ ਤੈਨੂੰ ਸੁਣੇਗਾ ਵੀ ਕਿਉਂ?
ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨ ਸੁਣੀ ਬਹੁ ਰੋਲ ਕਚੋਲਾ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਮਾਇਆ ਧਾਰੀ ਅਤ ਬੋਲਾ, ਸ਼ਬਦ ਨ ਸੁਣੀ ਬਹੁ ਰੋਲ ਕਚੋਲਾ।